ਉਹ ਸਮਾਂ ਤਾਂ ਬਹੁਤ ਔਖਾ ਸੀਗਾ ਜੋ ਮਾਤਾ ਜੀ ਨੇ ਹੰਢਾਇਆ, ਤਾਂ ਤਾਂ ਉਹੀ ਜਾਣਦੇ ਨੇ। ਚਾਰ ਮਹੀਨੇ ਦੇ ਬੱਚੇ ਨੂੰ ਲੈ ਕੇ ਬਹੁਤ ਠੋਕਰਾਂ ਖਾਧੀਆਂ ਨੇ। ਕਿਰਪਾ ਹੋਈ ਆ, ਮਾਤਾ ਜੀ ਨੇ ਆਪ ਕੀਰਤਨ ਸਿੱਖਿਆ ਤੇ ਇਸ ਬੱਚੀ ਨੂੰ ਵੀ ਕੀਰਤਨ ਸਿਖਾਇਆ। ਚਾਰ ਮਹੀਨੇ ਦੀ ਬੱਚੀ ਨੂੰ ਕੀਰਤਨ ਕਰ ਕਰਕੇ ਪਾਲਿਆ। ਪਰ ਗੁਰੂ ਸਾਹਿਬ ਨੇ ਮੈਨੂੰ ਜਿਹੜੀ ਦਾਤ ਮੇਰੇ ਝੋਲੀ ਦੇ ਵਿੱਚ ਪਾਈ ਹੈ ਨਾ, ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਨੇ, ਢਾਡੀ ਜਥੇ ਦੀ ਜਿਹੜੀ ਇੱਕ ਸੇਵਾ ਮੈਂ ਨਿਭਾ ਰਹੀ ਹਾਂ, ਇੱਕ ਪ੍ਰਚਾਰਕ ਦੀ ਸੇਵਾ ਨਿਭਾ ਰਹੀ ਹਾਂ, ਇੱਕ ਜਿਹੜਾ ਇੱਕ ਧੀ ਵਾਲਾ ਫਰਜ਼ ਆ, ਉਹ ਪੁੱਤਾਂ ਵਾਂਗੂ ਅੱਜ ਮੈਂ ਨਿਭਾ ਰਹੀ ਹਾਂ। ਪਰ ਔਖਾ ਤਾਂ ਬੜਾ, ਜਿਸ ਧੀ ਨੇ ਕਦੇ ਪਿਓ ਨੂੰ ਵੇਖਿਆ ਹੀ ਨਹੀਂ, ਮਤਲਬ ਉਹਦੇ ਅੰਤਿਮ ਦਰਸ਼ਨ ਵੀ ਨਹੀਂ ਹੋਏ। ਧੀ ਨੂੰ ਮਾਣ ਹੁੰਦਾ ਜਿੱਦਾਂ ਪਿਓ ਦੇ ਉੱਤੇ ਹੀ ਐਸ਼ ਹੁੰਦੀ ਹੈ, ਧੀਆਂ ਪਿਓ ਦੇ ਸਿਰ ਤੇ ਹੀ ਐਸ਼ ਕਰਦੀਆਂ ਨੇ, ਹਨਾ। ਐਵੇਂ ਲੱਖ ਤਾਏ ਚਾਚੇ ਹੋਣ, ਹਨਾ, ਪਰ ਪਿਓ ਪਿਓ ਹੀ ਹੁੰਦਾ। ਉਸ ਪਿਆਰ ਤੋਂ ਵਾਂਝੀ ਰਹੀ ਹਾਂ। ਪਰ ਮਾਤਾ ਜੀ ਨੇ ਕੋਸ਼ਿਸ਼ ਪੂਰੀ ਕੀਤੀ ਹੈ, ਇੱਕ ਮਾਂ-ਬਾਪ ਦਾ ਰੋਲ ਪੂਰਾ ਨਿਭਾਇਆ ਉਹਨਾਂ ਨੇ, ਇਸ ਬੱਚੀ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਹੋਣ ਦਿੱਤੀ। ਅੱਜ ਵੀ ਮੈਂ ਉਸ ਵਿਹੜੇ ਦੇ ਵਿੱਚ ਆਪਣੇ ਪਿਓ ਦੀ ਝਲਕ ਨੂੰ ਦੇਖਣਾ ਚਾਹੁੰਦੀ ਹਾਂ ਵੀ ਕਿਤੇ ਨਾ ਕਿਤੇ ਮੇਰਾ ਪਿਓ ਵਾਪਸ ਮੁੜ ਕੇ ਆ ਜੇ। ਇੱਕ ਹੁੰਦਾ ਨਾ ਵੀ ਮਤਲਬ ਇੱਕ ਤਾਂ ਇਹ ਹੁੰਦਾ ਕਿ ਪਿਓ ਬਾਹਰ ਗਿਆ ਹੋਇਆ, ਪਿਓ ਪਿਓ ਦਾ ਘਰ ਤੋਂ ਚਲੇ ਜਾਣਾ, ਸ਼ਹੀਦ ਹੋਣਾ, ਝੂਠਾ ਮੁਕਾਬਲਾ ਬਣਾ ਦੇਣਾ ਬਹੁਤ ਵੱਡੀ ਗੱਲ ਆ। ਪਰ ਮਾਣ ਆ ਮੈਨੂੰ ਉਸ ਪਿਓ ਤੇ।
ਉੱਨੀ ਸੌ ਚੁਰਾਸੀ ਨੱਬੇ ਦੇ ਦਹਾਕੇ ਦੇ ਵਿੱਚ ਜੋ ਦੌਰ ਚੱਲਿਆ, ਉਸ ਦੇ ਵਿੱਚ ਬਹੁਤ ਹੀ ਬੇਕਸੂਰ ਨੌਜਵਾਨਾਂ ਨੂੰ ਘਰਾਂ ਤੋਂ ਚੁੱਕ ਚੁੱਕ ਕੇ ਮਾਰਿਆ ਗਿਆ ਤਾਂ ਪੁਲਿਸ ਵੱਲੋਂ ਝੂਠੇ ਮੁਕਾਬਲੇ ਬਣਾਏ ਗਏ। ਇਹ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਪਿਛਲੇ ਦਿਨੀ ਤੁਸੀਂ ਦੇਖਿਆ ਹੋਵੇਗਾ, ਮਾਨਯੋਗ ਅਦਾਲਤਾਂ ਨੇ ਬੱਤੀ ਬੱਤੀ ਸਾਲ ਬਾਅਦ ਵੀ ਉਹਨਾਂ ਵੱਡੇ ਅਹੁਦੇਦਾਰ ਪੁਲਿਸ ਮੁਲਾਜ਼ਮਾਂ ਨੂੰ ਜੇਲ੍ਹਾਂ ਦੇ ਵਿੱਚ ਭੇਜਿਆ ਜਿਨ੍ਹਾਂ ਨੇ ਘਰਾਂ ਦੇ ਵਿੱਚ ਚੁੱਕ ਕੇ ਨੌਜਵਾਨਾਂ ਨੂੰ ਮਾਰਿਆ ਸੀ। ਇਹ ਸਾਬਤ ਹੋ ਗਿਆ ਕਿ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਨੌਜਵਾਨ ਨੇ ਜਿਨ੍ਹਾਂ ਨੂੰ ਘਰਾਂ ਚੁੱਕਿਆ, ਫਿਰ ਮਾਰਿਆ, ਅੱਜ ਤੱਕ ਪਰਿਵਾਰਾਂ ਨੂੰ ਉਹਨਾਂ ਦੇ ਪਰਿਵਾਰਕ ਮੈਂਬਰ ਨਹੀਂ ਮਿਲੇ। ਤਾਂ ਇਹੀ ਸਮਝ ਰਹੇ ਨੇ ਪਰਿਵਾਰ ਕਿ ਉਹ ਕੌਮ ਲਈ ਸ਼ਹੀਦ ਹੀ ਹੋ ਗਏ ਨੇ। ਤਾਂ ਇਸੇ ਨੂੰ ਲੈ ਕੇ ਰੋਪੜ ਜ਼ਿਲ੍ਹੇ ਦੇ ਵਿੱਚ ਜ਼ਿਆਦਾਤਰ ਇਸ ਤਰੀਕੇ ਦੇ ਸਿੰਘ ਹੋਏ ਨੇ। ਤਾਂ ਇੱਕ ਪਿੰਡ ਪੰਜੋਲਾ ਰੋਪੜ ਜ਼ਿਲ੍ਹੇ ਦਾ ਹੀ, ਜਿੱਥੇ ਕਿ ਬਲਵਿੰਦਰ ਸਿੰਘ ਬਾਰਾ ਜੋ ਕਿ ਤੀਹ ਸਾਲ ਦੀ ਉਮਰ ਦੇ ਵਿੱਚ ਪੁਲਿਸ ਘਰੋਂ ਲੈ ਗਈ ਸੀ, ਉਸ ਤੋਂ ਬਾਅਦ ਤੇਤੀ ਤੋਂ ਚੌਂਤੀ ਸਾਲ ਹੋ ਗਏ, ਅੱਜ ਤੱਕ ਵਾਪਸ ਨਹੀਂ ਪਰਤੇ। ਜਿਸ ਤੋਂ ਬਾਅਦ ਪਰਿਵਾਰ ਇਹ ਸਮਝਦਾ ਕਿ ਕਿਤੇ ਨਾ ਕਿਤੇ ਪੁਲਿਸ ਨੇ ਝੂਠਾ ਮੁਕਾਬਲਾ ਬਣਾਇਆ, ਇੱਥੋਂ ਤੱਕ ਕਿ ਉਹਨਾਂ ਦੀ ਡੈੱਡ ਬੋਡੀ ਵੀ ਜਿਹੜੀ ਅੱਜ ਤੱਕ ਨਹੀਂ ਮਿਲੀ, ਜਿਸ ਨੂੰ ਲੈ ਕੇ ਪਰਿਵਾਰ ਬਰਸੀ ਸਮਾਗਮ ਕਰਾ ਰਿਹਾ ਤੇ ਅੱਜ ਦੂਜਾ ਸਮਾਗਮ ਸੀ, ਇਸ ਨੂੰ ਲੈ ਕੇ ਪਰਿਵਾਰ ਨਾਲ ਖੜ੍ਹਿਆ। ਤੁਸੀਂ ਦੇਖੋ ਕਿ ਆਹ ਧੀ ਸੀ, ਜਦੋਂ ਬਲਵਿੰਦਰ ਸਿੰਘ ਬਾਰਾ ਨੂੰ ਲੈ ਕੇ ਗਏ ਨੇ ਪੰਜੋਲਾ ਤੋਂ ਪੁਲਿਸ, ਤਾਂ ਉਸ ਸਮੇਂ ਚਾਰ ਮਹੀਨੇ ਦੀ ਇਹ ਧੀ ਸੀ। ਤਾਂ ਅੱਜ ਢਾਡੀ ਜਥਾ ਆਪਣਾ ਇਹਨਾਂ ਵੱਲੋਂ ਬਣਾਇਆ ਗਿਆ ਤਾਂ ਲਗਾਤਾਰ ਸਿੱਖ ਕੌਮ ਦੀ ਸੇਵਾ ਕਰ ਰਹੇ ਨੇ। ਤਾਂ ਵਾਹਿਗੁਰੂ ਜੀ ਖਾਲਸਾ ਜੀ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਸਮਾਂ ਹੰਢਾਇਆ ਤੁਸੀਂ ਆਪਣੇ ਪਿੰਡੇ ਤੇ ਵੀ, ਆਪਣੇ ਦੁੱਖਾਂ 'ਚ ਵੀ, ਕਿਉਂਕਿ ਕਿਰਾਏ ਤੇ ਵੀ ਰਹੇ ਤੁਸੀਂ। ਪਰਿਵਾਰ ਕਾਫੀ ਉੱਜੜ ਗਿਆ ਸੀ, ਕਿਉਂਕਿ ਸਾਰਾ ਕੁਝ ਖਤਮ ਹੋ ਗਿਆ ਸੀ ਜਦੋਂ ਤੁਹਾਡੇ ਫਾਦਰ ਸਾਹਿਬ ਨੂੰ ਪੁਲਿਸ ਲੈ ਗਈ ਹੈ। ਤਾਂ ਉਸ ਤੋਂ ਬਾਅਦ ਦੱਸਿਆ ਕਿ ਪੁਲਿਸ ਨੇ ਤੁਹਾਨੂੰ ਵੀ ਤੰਗ ਕਰਿਆ। ਕਿਸ ਤਰੀਕੇ ਦਾ ਮਾਹੌਲ ਸੀ ਚਾਰ ਮਹੀਨੇ ਦੇ, ਕਿਸ ਤਰੀਕੇ ਨਾਲ ਤੁਹਾਡੀ ਮਾਤਾ ਜੀ ਨੇ ਤੁਹਾਨੂੰ ਦੱਸਿਆ ਕਿ ਕਿਵੇਂ ਇਹ ਪੂਰਾ ਦੌਰ ਗੁਜ਼ਰਿਆ?
ਸੋ ਸਮਾਂ ਤਾਂ ਬਹੁਤ ਔਖਾ ਸੀਗਾ, ਜੋ ਮਾਤਾ ਜੀ ਨੇ ਹੰਢਾਇਆ ਤਾਂ ਤਾਂ ਉਹੀ ਜਾਣਦੇ ਨੇ। ਚਾਰ ਮਹੀਨੇ ਦੇ ਬੱਚੇ ਨੂੰ ਲੈ ਕੇ ਬਹੁਤ ਠੋਕਰਾਂ ਖਾਧੀਆਂ ਨੇ। ਸੋ ਗੁਰੂ ਸਾਹਿਬ ਦੀ ਹੁਣ ਕਿਰਪਾ ਹੋਈ ਆ, ਮਾਤਾ ਜੀ ਨੇ ਆਪ ਕੀਰਤਨ ਸਿੱਖਿਆ ਤੇ ਇਸ ਬੱਚੀ ਨੂੰ ਵੀ ਕੀਰਤਨ ਸਿਖਾਇਆ। ਚਾਰ ਮਹੀਨੇ ਦੀ ਬੱਚੀ ਨੂੰ ਕੀਰਤਨ ਕਰ ਕਰਕੇ ਪਾਲਿਆ। ਘਰ ਤੋਂ ਬੇਘਰ ਵੀ ਹੋਏ ਆ। ਸੋ ਜਿਵੇਂ ਤੁਸੀਂ ਦੱਸਿਆ, ਘਰ ਦੇ ਘਰ ਉਜੜੇ ਨੇ, ਇਕੱਲਾ ਸਾਡਾ ਪਰਿਵਾਰ ਨਹੀਂ, ਹੋਰ ਪਰਿਵਾਰਾਂ ਦੇ ਨਾਲ ਵੀ ਹੋਏ ਨੇ। ਬੜੇ ਅਣਗੋਲੇ ਸਿੰਘ ਰਹਿ ਗਏ ਜਿਨ੍ਹਾਂ ਦਾ ਨਾਮ ਨਿਸ਼ਾਨ ਹੈ ਹੀ ਨਹੀਂ। ਪਰ ਗੁਰੂ ਸਾਹਿਬ ਨੇ ਮੈਨੂੰ ਜਿਹੜੀ ਦਾਤ ਮੇਰੇ ਝੋਲੀ ਦੇ ਵਿੱਚ ਪਾਈ ਹੈ ਨਾ, ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਨੇ, ਢਾਡੀ ਜਥੇ ਦੀ ਜਿਹੜੀ ਇੱਕ ਸੇਵਾ ਮੈਂ ਨਿਭਾ ਰਹੀ ਹਾਂ, ਇੱਕ ਪ੍ਰਚਾਰਕ ਦੀ ਸੇਵਾ ਨਿਭਾ ਰਹੀ ਹਾਂ, ਇੱਕ ਜਿਹੜਾ ਇੱਕ ਧੀ ਵਾਲਾ ਫਰਜ਼ ਆ, ਉਹ ਪੁੱਤਾਂ ਵਾਂਗੂ ਅੱਜ ਮੈਂ ਨਿਭਾ ਰਹੀ ਹਾਂ। ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਪਰ ਔਖਾ ਤਾਂ ਬੜਾ, ਜਿਸ ਧੀ ਨੇ ਕਦੇ ਪਿਓ ਨੂੰ ਵੇਖਿਆ ਹੀ ਨਹੀਂ, ਮਤਲਬ ਉਹਦੇ ਅੰਤਿਮ ਦਰਸ਼ਨ ਵੀ ਨਹੀਂ ਹੋਏ। ਸੇ ਇੱਕ ਧੀ ਨੂੰ ਮਾਣ ਹੁੰਦਾ ਜਿੱਦਾਂ ਪਿਓ ਦੇ ਉੱਤੇ ਹੀ ਐਸ਼ ਹੁੰਦੀ ਹੈ, ਧੀਆਂ ਪਿਓ ਦੇ ਸਿਰ ਤੇ ਹੀ ਐਸ਼ ਕਰਦੀਆਂ ਨੇ, ਹਨਾ। ਪਰ ਉਸ ਚੀਜ਼ ਦਾ ਹੈਗਾ ਵੀ ਭਾਵੇਂ ਲੱਖ ਤਾਏ ਚਾਚੇ ਹੋਣ, ਹਨਾ, ਪਰ ਪਿਓ ਪਿਓ ਹੀ ਹੁੰਦਾ। ਪਰ ਉਹ ਜਿਹੜਾ ਉਹਨਾਂ ਦਾ ਪਿਆਰ ਹੈ, ਮੈਂ ਉਸ ਪਿਆਰ ਤੋਂ ਵਾਂਝੀ ਰਹੀ ਹਾਂ। ਪਰ ਮਾਤਾ ਜੀ ਨੇ ਕੋਸ਼ਿਸ਼ ਪੂਰੀ ਕੀਤੀ ਹੈ, ਇੱਕ ਮਾਂ-ਬਾਪ ਦਾ ਰੋਲ ਪੂਰਾ ਨਿਭਾਇਆ ਉਹਨਾਂ ਨੇ, ਇਸ ਬੱਚੀ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ। ਪਰ ਕਿਤੇ ਨਾ ਕਿਤੇ ਅੱਜ ਵੀ ਮੈਂ ਉਸ ਵਿਹੜੇ ਦੇ ਵਿੱਚ ਆਪਣੇ ਪਿਓ ਦੀ ਝਲਕ ਨੂੰ ਦੇਖਣਾ ਚਾਹੁੰਦੀ ਹਾਂ ਵੀ ਕਿਤੇ ਨਾ ਕਿਤੇ ਮੇਰਾ ਪਿਓ ਵਾਪਸ ਮੁੜ ਕੇ ਆ ਜੇ। ਪਰ ਜਦੋਂ ਅਖਬਾਰ ਦੇ ਵਿੱਚ ਮਾਤਾ ਜੀ ਕਹਿੰਦੇ ਆਇਆ, ਜਦੋਂ ਮਾਤਾ ਜੀ ਨੇ ਮੈਨੂੰ ਦੱਸਿਆ, ਜਦੋਂ ਸੋਝੀ ਸੰਭਾਲੀ ਮੈਂ, ਹਨਾ, ਉਹ ਕਹਿੰਦੇ ਵੀ ਉਹਨਾਂ ਨੂੰ ਝੂਠਾ ਮੁਕਾਬਲਾ ਬਣਾ ਕੇ ਇੱਦਾਂ ਇੱਦਾਂ ਸ਼ਹੀਦ ਕਰ ਦਿੱਤਾ ਗਿਆ ਸੀ। ਫਿਰ ਉਸ ਜਿਹੜਾ ਸਮਾਂ ਸੀ ਉਹ ਮੈਨੂੰ ਪਤਾ ਵੀ ਮੈਂ ਕਿਵੇਂ ਹੰਢਾਇਆ ਜਾਂ ਕਿਵੇਂ ਆਪਣੇ ਤਨ ਤੇ। ਇੱਕ ਹੁੰਦਾ ਨਾ ਵੀ ਮਤਲਬ ਇੱਕ ਤਾਂ ਇਹ ਹੁੰਦਾ ਕਿ ਪਿਓ ਬਾਹਰ ਗਿਆ ਹੋਇਆ, ਪਿਓ ਪਿਓ ਦਾ ਘਰ ਤੋਂ ਚਲੇ ਜਾਣਾ, ਸ਼ਹੀਦ ਹੋਣਾ, ਝੂਠਾ ਮੁਕਾਬਲਾ ਬਣਾ ਦੇਣਾ ਬਹੁਤ ਵੱਡੀ ਗੱਲ ਆ। ਪਰ ਮਾਣ ਆ ਮੈਨੂੰ ਉਸ ਪਿਓ ਤੇ, ਅੱਜ ਸਾਰੇ ਵਰਲਡ ਦੇ ਵਿੱਚ ਉਹਨਾਂ ਦਾ ਨਾਮ ਹੈ ਤੇ ਇਸ ਧੀ ਨੂੰ ਮੇਰੇ ਨਾਂ ਤੋਂ ਨਹੀਂ ਜਾਣਿਆ ਜਾਂਦਾ, ਸ਼ਹੀਦ ਭਾਈ ਬਲਵਿੰਦਰ ਸਿੰਘ ਦੇ ਨਾਂ ਤੋਂ ਜਾਣਿਆ ਜਾਂਦਾ। ਸੋ ਬਜੀਦਪੁਰ ਤੇ ਵੀਰ ਜੀ ਰਵਿੰਦਰ ਸਿੰਘ ਨੇ, ਜਿਨ੍ਹਾਂ ਨੇ ਮੇਰਾ ਬਹੁਤ ਸਾਥ ਤੇ ਸਪੋਰਟ ਕਰੀ ਆ। ਮੈਂ ਕਹਿੰਦੀ ਵੀ ਜਦੋਂ ਇਹਨਾਂ ਨੂੰ ਮੇਰੇ ਘਰ ਦੀ ਹਾਲਤ ਦਾ ਪਤਾ ਲੱਗਿਆ, ਭੱਜੇ ਆਏ, ਮੀਂਹ ਪੈਂਦਾ ਸੀ ਪੂਰਾ। ਉਸੇ ਦਿਨ ਪਹਿਲੀ ਇੰਟਰਵਿਊ ਇਹਨਾਂ ਨੇ ਮੇਰੀ ਜਦੋਂ ਲਿੱਤੀ ਹੈ ਤੇ ਪੂਰਾ ਸੰਗਤ ਨੇ ਸਹਿਯੋਗ ਕੀਤਾ। ਤੁਹਾਡੀਆਂ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਅੱਜ ਮੈਨੂੰ ਛੱਤ ਨਸੀਬ ਹੋਈ ਹੈ, ਮੇਰੇ ਮਕਾਨ ਦੀ ਸੇਵਾ ਸੰਗਤ ਦੇ ਸਹਿਯੋਗ ਨਾਲ ਹੋਈ ਹੈ।
ਸਿੱਖੀ ਸਿੱਧੀ ਚ ਬਹੁਤ ਰਹੇ ਤੁਸੀਂ ਅੱਜ ਤੱਕ ਦੱਸਿਆ ਕਿ ਬਿੰਦਰਖ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਕੀਰਤਨ ਸੇਵਾ ਕਰਦੇ ਤੁਹਾਡੀ ਮਾਤਾ ਜੀ, ਦੱਸੀ ਨਹੀਂ ਕਿਸੇ ਨੂੰ ਕਿ ਅਸੀਂ ਸ਼ਹੀਦ ਪਰਿਵਾਰ ਤੋਂ ਆ।
ਜੀ।
ਤਾਂ ਇੰਨਾ ਕਿਉਂ ਤੁਸੀਂ ਗੁਰੂ ਸਾਹਿਬ ਦੇ ਪਿਆਰ ਦੇ ਵਿੱਚ ਹੀ ਰਹੇ ਹੋ ਕਿ ਦੱਸਣ ਦੀ ਲੋੜ ਹੀ ਨਹੀਂ ਪਈ, ਜਾਂ ਪਰਿਵਾਰ ਦੇ ਦੁੱਖਾਂ ਦਾ ਪਹਾੜ ਸੀ ਫਿਰ ਵੀ ਤੁਸੀਂ ਦੱਸਿਆ ਨਹੀਂ ਕਿ ਹਾਂ ਸਾਡੇ ਪਰਿਵਾਰ ਦੇ ਉੱਤੇ ਕੀ ਗੁਜ਼ਰ ਰਿਹਾ ਹੈ?
ਸਬਰ ਸਭ ਤੋਂ ਵੱਡੀ ਚੀਜ਼ ਹੈ। ਮਾਤਾ ਜੀ ਨੇ ਸਬਰ ਰੱਖਿਆ, ਮੰਗਿਆ ਨਹੀਂ ਕਿਸੇ ਤੋਂ। ਪਰ ਅੱਜ ਵੀ ਮਤਲਬ ਪੱਚੀ ਸਾਲ ਹੋ ਗਏ ਸੇਵਾ ਨਿਭਾਉਂਦਿਆਂ ਨੂੰ, ਕਦੇ ਵੀ ਸਮੂਹ ਪ੍ਰਬੰਧਕ ਕਮੇਟੀ ਨੂੰ ਇਹ ਨਹੀਂ ਕਿਹਾ ਵੀ ਮੈਨੂੰ ਇੰਨੀ ਭੇਟਾ ਚਾਹੀਦੀ ਹੈ। ਨਿਸ਼ਕਾਮ ਇਹ ਸੇਵਾ ਕੀਤੀ ਆ, ਜੋ ਉਹਨਾਂ ਨੇ ਤਿਲ ਫੁੱਲ ਝੋਲੀ ਦੇ ਵਿੱਚ ਪਾਤਾ ਉਹ ਪ੍ਰਵਾਨ ਕੀਤਾ। ਪਰ ਮਾਤਾ ਜੀ ਦੇ ਸਬਰ ਕਰਕੇ ਹੀ ਅੱਜ ਮੈਂ ਇੱਥੇ ਖੜੀ ਹਾਂ। ਉਹਨਾਂ ਨੇ ਇੱਕ ਸਬਰ ਹੀ ਮਤਲਬ ਜਿਹੜਾ ਜ਼ਿੰਦਗੀ ਦਾ ਸਬਰ ਸੀ, ਬਾਣੀ ਦੇ ਲੜ ਲੱਗ ਕੇ ਮਤਲਬ ਉਹਨਾਂ ਨੇ ਸਾਰੀ ਪਹਾੜ ਜਿੱਡੀ ਜ਼ਿੰਦਗੀ ਇੱਕ ਚਾਰ ਮਹੀਨੇ ਦੀ ਬੱਚੀ ਤੇ ਨਿਛਾਵਰ ਕਰਤੀ। ਬਹੁਤ ਵੱਡੀ ਗੱਲ ਹੈ ਮੇਰੇ ਲਈ।
ਕਿਹਾ ਜਾਂਦਾ ਸੰਗਤ ਵਿੱਚੋਂ ਗੁਰੂ ਸਾਹਿਬ ਦਰਸ਼ਨ ਹੁੰਦੇ ਨੇ, ਤਾਂ ਅੱਜ ਸਮਾਗਮ ਕਰਾਇਆ ਪਿਤਾ ਜੀ ਦੂਜੀ ਬਰਸੀ, ਤਾਂ ਪਿਤਾ ਜੀ ਵੀ ਝਲਕ ਲੱਗੀ ਹੈ ਸੰਗਤਾਂ ਵਿੱਚੋਂ ਕਿ ਕਿ ਭਾਵੇਂ ਉਹਨਾਂ ਸ਼ਹੀਦੀ ਸਮਾਗਮ ਮਨਾ ਰਹੇ ਹਾਂ, ਪਰ ਉਨ- ਉਹ ਕਿਤੇ ਨਾ ਕਿਤੇ ਦੇਖਦੇ ਹੋਣਗੇ, ਕਿਤੇ ਨਾ ਕਿਤੇ ਇਸ ਸਮਾਗਮ ਦੇ ਵਿੱਚ ਹੀ ਪਹੁੰਚੇ ਹੋਣਗੇ।
ਬਿਲਕੁਲ, ਜਿੱਥੇ ਮੇਰੇ ਵੀਰ ਬੈਠੇ ਸੀ ਸਾਹਮਣੇ, ਜਿੱਥੇ ਨੀਲੀਆਂ ਪੀਲੀਆਂ ਪੱਗਾਂ ਦਿਖਦੀਆਂ ਸੀ, ਉਹ ਕਿਤੇ ਨਾ ਕਿਤੇ ਉੱਥੇ ਮੈਨੂੰ ਆਪਣੇ ਪਿਓ ਦੀ ਝਲਕ ਵੀ ਨਜ਼ਰ ਆਉਂਦੀ ਸੀ, ਹਨਾ। ਕਿਤੇ ਅੱਖਾਂ ਵੀ ਭਾਵੁਕ ਹੁੰਦੀਆਂ ਸੀ। ਇੱਦਾਂ ਦੇ ਜਦੋਂ ਸਮਾਗਮ ਕਰਦੇ ਹਾਂ, ਦਿਲ ਤੇ ਪੱਥਰ ਰੱਖ ਕੇ ਕਰਨੇ ਪੈਂਦੇ ਨੇ, ਹਨਾ। ਇਹ ਬਹੁਤ ਮਾਣ ਵਾਲੀ ਗੱਲ ਹੈ ਮੇਰੇ ਲਈ। ਪਰ ਅੱਜ ਉਸੇ ਅੱਜ ਮੇਰਾ ਸਾਡੇ ਢਾਡੀ ਜਥੇ ਵੱਲੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਵੀ ਕੀਤੇ ਗਏ ਨੇ। ਅੱਜ ਗਾਣਾ ਰਿਲੀਜ਼ ਹੋਇਆ ਬਾਪੂ ਤੇਰੀ ਫੋਟੋ, ਸੋ YouTube ਤੇ ਤੁਸੀਂ ਦੇਖਿਓ। ਉਹ ਉਹਨਾਂ ਨੂੰ ਦੇਸ਼ਾਂ ਵਿਦੇਸ਼ਾਂ 'ਚ ਬੈਠ ਕੇ ਸੰਗਤਾਂ ਨੇ ਬੜਾ ਪਿਆਰ ਦੇ ਰਹੇ ਨੇ ਉਸ ਗਾਣੇ ਨੂੰ। ਸੋ ਮੈਨੂੰ ਇਦਾਂ ਹੀ ਸੰਗਤ ਸਪੋਰਟ ਕਰਦੀ ਰਹੇ। ਇੱਕ ਸ਼ਹੀਦ ਦੀ ਧੀ ਨੂੰ ਮਾਣਮੱਤੀ ਧੀ ਦਾ ਅਵਾਰਡ ਦੇ ਕੇ ਨਿਵਾਜਿਆ, ਇਹ ਬਹੁਤ ਵੱਡੀ ਗੱਲ ਆ। ਸੋ ਸਾਰੀ ਸੰਗਤ ਹੀ ਬੜਾ ਪਿਆਰ ਕਰਦੀ ਆ। ਅੱਜ ਮੈਂ ਤੁਹਾਡੀ ਸੰਗਤਾਂ ਦੀ ਬਦੌਲਤ ਹੀ ਇੱਥੇ ਹਾਂ। ਇਹ ਪਿਆਰ ਹੀ ਸੰਗਤਾਂ ਦਾ ਅੱਜ ਇੱਥੇ ਤੱਕ ਲੈ ਕੇ ਆਇਆ।
ਠੀਕ ਹੈ।